ਵਿਕਸਿਤ ਪਾਲ ਸੰਕਲਪ ਯਾਤਰਾ ਤਹਿਤ ਸੰਗਰੂਰ ਵਿੱਚ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਸਕੀਮਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਪਿੰਡਾਂ ਅਤੇ ਸ਼ਹਿਰਾਂ ਵਿੱਚ ਜਾਗਰੂਕ ਵੈਨਾ ਜਾ ਕੇ ਵਕਫਾਕ ਯੋਜਨਾਵਾਂ ਬਾਰੇ ਲੋਕਾਂ ਨੂੰ ਜਾਣੂ ਕਰਵਾ ਰਹੀਆਂ ਨੇ ਵਕਫਾਕ ਵਿਭਾਗਾਂ ਵੱਲੋਂ ਕੈਂਪ ਦੌਰਾਨ ਬੂਥ ਲਗਾ ਕੇ ਲਾਪਾਤਰੀਆਂ ਦੇ ਫਾਰਮ ਭਰੇ ਗਏ ਅਜੇ ਹਹੀ ਕੈਂਪ ਸੰਗਰੂਰ ਦੇ ਸ਼ਹਿਰੀ ਖੇਤਰ ਵਿੱਚ ਪੈਂਦੇ ਕੋਲਾ ਪਾਰਕ ਵਿੱਚ ਲਗਾਇਆ ਗਿਆ ਜਿਸ ਵਿੱਚ ਸਕੀਮਾਂ ਦਾ ਲਾਭ ਲੈ ਰਹੇ ਲਾਪਾਤਰੀਆਂ ਨੇ ਜਿੱਥੇ ਆਪਣੀਆਂ ਕਹਾਣੀਆਂ ਹੋਰਨਾਂ ਨਾਲ ਸਾਂਝੀਆਂ ਕੀਤੀਆਂ ਉੱਥੇ ਅਜੀ ਯੋਗ ਪਾਤਰੀ ਜਿਹੜੀ ਕੁਝ ਕਾਰਨਾ ਕਰਕੇ ਦਧਤੀਆਂ ਯੋਜਨਾਵਾਂ ਦਾ ਲਾਭ ਲੈਣ ਤੋਂ ਵਾਂਝੇ ਰਹਿ ਗਏ ਨੇ ਫਾਰਮ ਪਰਦੇ ਅਤੇ ਵੱਖ-ਵੱਖ ਯੋਜਨਾਵਾਂ ਲਈ ਰਜਿਸਟ੍ਰੇਸ਼ਨ ਕਰਾਉਣ ਦੇ ਨਜ਼ਰ ਆਏ। અમારી ਯੋਜਨਾ ਦਾ ਬਹੁਤ ਲਾਭ ਹੈ ਆਪਣੇ ਗਰੀਬਾਂ ਨੂੰ ਇੱਥੇ 5 ਲੱਖ ਦਾ ਬੀਮਾ ਮਿਲਦਾ ਜੇ ਕੋਈ ਦਾਖਲ ਹੋ ਜਾਵੇ ਤੇ ਦਵਾਈਆਂ ਵਗੈਰਾ ਸਾਰਾ ਕੁਝ ਬਹੁਤ ਫੈਸਿਲਿਟੀ ਪ੍ਰੋਵਾਈਡ ਕਰਵਾਦੇ। ਹਾਂਜੀ ਮੈਂ ਨਾ ਵੀ ਮੋਦੀ ਦੀ ਸਕੀਮ ਤੋਂ ਲੌਨ ਦਾ ਸੀਗਾ 10000 ਵਾਲਾ ਜਦੋਂ ਕਿ ਮੇਰਾ ਲੋਨ ਮਤਲਬ ਲੌਕਡਾਊਨ ਚ ਕੰਮ ਠੱਪ ਹੋ ਗਿਆ ਸੀ ਜਦੋਂ ਮੇਰਾ ਕੰਮ ਬੰਦ ਹੋ ਗਿਆ ਚਾਪੜੇਂ ਮੈਂ ਮੋਦੀ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਜੀ ਇਹਨੂੰ ਬਹੁਤ ਸਕੀਮਾਂ ਦਾ ਮੈਨੂੰ ਲਾਭ ਹੋਇਆ। ਮੈਂ 10000 ਦਾ ਲੋਨ ਲੀਤਾ ਸੀਗਾ ਜੀ ਮੇਰਾ ਕੰਮ ਲੌਕਡਾਊਨ ਚ ਬੰਦ ਹੋ ਗਿਆ ਸੀ ਹੁਣ ਮੇਰਾ ਫਿਰ ਚੱਲ ਰਿਹਾ ਹੈ। ਮੋਦੀ ਸਾਹਿਬ ਦਾ ਧੰਨਵਾਦ।